ਕੀ ਲਾਈ ਰਕਾਨੇ ਵੇਖ ਕੜੇ ਨਾਲ ਲਾ ਕੇ, ਨੀ ਪਹਿਲਾਂ ਛੜਾ ਤੇਰੇ ਭਾਂਡੇ ਮਾਂਜਦਾ ਧੁਰ ਕੜਛੀ ਤੋਂ ਲਾ ਕੇ, ਨੀ ਫੇਰ ਛੜਾ ਤੇਰੀ ਮਾਲਸ਼ ਕਰਦਾ ਓਏ, ਫੇਰ ਛੜਾ ਤੇਰੀ ਮਾਲਸ਼ ਕਰਦਾ ਲੰਮੇ ਪਲੰਗ ਤੇ ਪਾ ਕੇ, ਨੀ ਹੁਣ ਕਿਉਂ ਮੁੱਕਰ ਗਈ ਖੱਟ ਖੇਡਣੇ ਖਾ ਕੇ, ਨੀ ਹੁਣ ਕਿਉਂ ਮੁੱਕਰ ਗਈ ਖੇਡਣੇ। ਕਿੱਧਰ ਗਿਆ ਉਹ? ਚਲੋ ਓਏ ਓਏ, ਚੱਲ ਵੀਰੇ ਯਾਰ, ਬਸ ਬਹੁਤ ਹੋ ਗਿਆ, ਬਹੁਤ ਹੋ ਗਿਆ ਬਾਈ। ਓ ਬਸ ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ ਵੀਰੇ, ਆ ਜਾ।
ਚੱਲ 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 ਚੱਲ।
ਆ ਜਾ, ਆ ਜਾ ਵੀਰੇ।
ਆਓ ਵੀ ਮਿੱਤਰੋ, ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਇੱਥੇ ਇੱਕ ਗਾਣਾ ਚੱਲਦਾ ਸੀਗਾ, ਆਪਾਂ ਨੂੰ ਪਤਾ ਹੀ ਹੈ ਗਾਣੇ ਤੇ ਕਲੇਮ ਜਿਹਾ ਪੈ ਜਾਂਦਾ, ਇਸ ਕਰਕੇ ਇਹਦੀ ਆਵਾਜ਼ ਬੰਦ ਕੀਤੀ ਹੈ। ਸੋ ਦੇਸੀ ਢੰਗ ਦੀ ਇਹ ਮੈਰਿਜ ਹੈ, ਬਹੁਤ ਮੁਸ਼ਕਲ ਨਾਲ ਇਹ ਵੀਡੀਓ ਕੱਢੀ ਆਪਾਂ ਨੇ। ਤਾਂ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤੇ ਆਨੰਦ ਮਾਣੋ ਪੁਰਾਣੇ ਪੰਜਾਬ ਦਾ, ਸਿੱਧੇ ਸਾਦੇ ਲੋਕਾਂ ਦਾ। ਅੱਗੇ ਮੂਵੀ ਹੋਰ ਬਹੁਤ ਪਈ ਹੈ।